ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਫੇਰ ਆਪਾਂ ਜੀਰੀ ਤੇ ਹੀ ਬਣਾ ਰਹੇ ਹਾਂ। ਅੱਜ ਫੇਰ ਕੰਬਾਈਨ ਆ ਰਹੀ ਹੈ। ਕੰਬਾਈਨ ਵੀ ਆਪਣੀ ਜਿਹੜੀ 131 ਜੀਰੀ ਆ, ਉਹਨੂੰ ਵੱਢਣਾ ਕੰਬਾਈਨ ਨੇ। ਬਾਕੀ ਕੁਛ ਨਰਮ ਆ ਹਜੇ 131, ਉਹ ਥੋੜ੍ਹੇ ਦਿਨਾਂ ਨੂੰ, ਯਾਨੀ ਇੱਕ ਟਰਾਲੀ ਦਾ ਗੇੜ ਭਰਾਵਾਂਗੇ ਆਪਾਂ, ਉਹ ਦਿਖਾਉਂਦੇ ਆ ਤੁਹਾਨੂੰ। ਬਾਕੀ ਮਿੱਤਰੋ, ਜਿਹੜੇ ਨਵੇਂ ਦੋਸਤ ਜੁੜੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਦੋਸਤਾਂ ਨੂੰ, ਤਾਂ ਕਿ ਸਾਰੇ ਦੋਸਤ ਆਪਣੀ ਵੀਡੀਓ ਦੇਖ ਸਕਣ। ਦਿਖਾਉਂਦੇ ਆ ਫਿਰ, ਆ ਜਾਓ ਦੇਖਦੇ ਆ। ਆ ਦੇਖੋ, ਚਾਹ ਵੀ ਲੈ ਕੇ ਆਇਆ ਸੀ ਮੈਂ, ਮੈਂ ਕਿਹਾ ਚਾਹ ਪਿਲਾ ਦਈਏ। ਚਾਹ ਲੈ ਕੇ ਚੱਲਦੇ ਹਾਂ ਆਪਾਂ। ਲਓ ਜੀ ਦੋਸਤੋ, ਅੱਜ 131 ਦੀ ਵੀ ਕਰਤੀ ਸਟਾਰਟ। ਆ ਦੋ ਸਵਰਾਜ ਕੰਬਾਈਨ ਆ ਗਈਆਂ ਆਪਣੇ, ਇਹ ਕੱਟਣਗੀਆਂ ਹੁਣ। ਦਿਖਾਉਂਦੇ ਆ ਬਾਕੀ ਦੀ ਕਿੱਦਾਂ ਕਿੱਦਾਂ ਹੋ ਰਹੀ ਹੈ ਕਟਾਈ। ਲਓ ਜੀ, ਕਰਤੀ ਸਟਾਰਟ ਵਾਢੀ, ਚੱਲ ਪਿਆ ਕੰਮ। ਸਾਹਮਣੇ ਚੈੱਕ ਕਰੋ, ਕੰਬਾਈਨਾਂ ਚੱਲ ਪਈਆਂ। ਇੱਕ ਨੇ ਇੱਧਰ ਦੀ ਵਗਲ ਲਈ, ਇਹ ਬਾਹਰਲੀ ਜਿਹੜੀ ਹਲਾਈ ਆ ਆਪਣੀ, ਬਾਹਰਲਾ ਪਾਸਾ, ਇੱਕ ਇੱਧਰ ਨੂੰ ਵਗਲ ਲਈ। ਕਰਦੇ ਆ ਚੈੱਕ ਹੋਰ ਬਾਕੀ ਦਾਣਾ ਦੂਣਾ ਵੀ ਥੱਲੇ।
ਕੰਮ ਤਾਂ ਸਟਾਰਟ ਕਰਤਾ, ਬਾਕੀ ਟਰੈਕਟਰ ਵੀ ਲੈ ਕੇ ਆਉਂਦੇ ਆ ਆਪਾਂ, ਉਹ ਵੀ ਫਿਰ ਤੁਹਾਨੂੰ ਦਿਖਾਉਂਦੇ ਆ। ਲਿਆਈਏ ਫਿਰ ਟਰੈਕਟਰ। ਹਾਂ, ਹੋਰ ਠੀਕ ਠਾਕ ਆ?
ਹਾਂਜੀ ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਭਾਈ?
ਹਾਂਜੀ ਹਾਂ, ਬਹੁਤ ਵਧੀਆ ਜੀ।
ਹਾਂ, ਹੋਰ ਕਿਵੇਂ ਆ ਕੰਮਕਾਰ, ਕਿਵੇਂ ਚੱਲਦਾ?
ਕੰਮਕਾਰ ਵਧੀਆ ਚੱਲਦਾ ਜੀ, ਥੋੜੀ ਝਾੜ ਦੀ ਉਹ ਪ੍ਰੋਬਲਮ ਆ, ਜ਼ਿਆਦਾ ਘੱਟ ਆ ਜੀ।
ਹਾਂ, ਅੱਛਾ,
ਹਾਂ ਜੀ ਹਾਂ, ਹਰੇਕ ਥਾਂ ਜਿੱਥੇ ਵੱਢਦੇ ਆ ਜੀ, ਝਾੜ ਦੀ ਥੋੜਾ ਜਿਹਾ ਜ਼ਿਆਦਾ ਘੱਟ ਆ ਜੀ।
ਠੀਕ ਹੈ।
ਹਾਂਜੀ।
ਚਲੋ ਝਾੜ ਹੁਣ ਇਹਦਾ ਕਹਿੰਦੇ ਨੇ ਕਰਮਾਂ ਸਾਰੀ ਆ, ਹੁਣ ਜਿੰਨਾ ਰੱਬ ਨੇ ਦੇਣਾ ਉਹਦੇ ਮੁਤਾਬਕ ਦਾ ਹੈ ਜੀ, ਸਮੇਂ ਮੁਤਾਬਕ ਦਾ ਜੋ ਹਰੇਕ ਨਾਲੇ ਹੋ ਰਿਹਾ, ਕਿਹੜਾ ਕੋਈ।
ਹਾਂਜੀ ਹਾਂ, ਸਮਾਂ ਨਹੀਂ ਹੈਗਾ ਜੀ। ਹਾਂਜੀ ਹਾਂ, ਐਤਕੀ। ਹਾਂਜੀ ਹਾਂ, ਹਰੇਕ ਨਾਲ ਹੁੰਦਾ। ਹਾਂਜੀ ਹਾਂ,
ਹਾਂ, ਬਾਕੀ ਉਹਦੇ ਤੇ ਡੋਰੀਆਂ ਛੱਡਣੀਆਂ ਚਾਹੀਦੀਆਂ ਨੇ, ਉਹਨੂੰ ਮਨਜ਼ੂਰ ਹੈ ਜਿੱਦਾਂ ਉਹਨੇ ਕਰ ਦੇਣਾ।
ਸਹੀ ਗੱਲ ਹੈ ਜੀ। ਹਾਂਜੀ ਹਾਂ ਜੀ ਹਾਂ।
ਹਾਂ, ਉਹ ਠੀਕ ਹੈ।
ਹਾਂਜੀ, ਬਹੁਤ ਵਧੀਆ ਜੀ।
ਮਾੜਾ ਜਿਹਾ ਦਾਣਾ ਦੂਣਾ ਚੈੱਕ ਕਰਦੀ ਮੈਂ ਟਰੈਕਟਰ ਲਿਆ।
ਨਾ ਜੀ, ਦਾਣਾ ਜਮਾ ਹੀ ਨਹੀਂ ਹੈਗਾ ਜੀ, ਮੈਂ ਦੇਖਿਆ ਸੀ।
ਹਾਂ, ਮਾੜਾ। ਲਓ ਮਿੱਤਰੋ, ਇੱਕ ਇੱਕ ਟੈਂਕਰ ਪਵਾਤਾ ਇਹਨੇ, ਦੋਹਾਂ ਮਸ਼ੀਨਾਂ ਦਾ ਇੱਕ ਇੱਕ ਟੈਂਕਰ ਪੈ ਗਿਆ ਹੁਣ। ਬਾਕੀ ਨਾਲ ਹੁੰਦੀ ਅਪਡੇਟ ਜੋ ਵੀ ਹੋਊਗੀ ਉਹ ਦਿਖਾਈ ਜਾਂਦੇ ਆ ਤੁਹਾਨੂੰ, ਦੇਖਿਓ ਫਿਰ। ਲਓ ਜੀ, ਆਪਣਾ ਇਹ ਹਾਲੈਂਡ 3630, ਦੂਜਾ ਟਰੈਕਟਰ ਵੀ ਮੰਗਾਉਂਦੇ ਆ, ਉਹ ਵੀ ਆ ਜਾਣਾ ਵਾ। ਆ ਸਾਹਮਣੇ ਚੈੱਕ ਕਰੋ, ਚੱਲਦੀਆਂ ਨੇ ਦੋਏ ਕੰਬਾਈਨਾਂ, ਇੱਕ ਉਹ ਸਾਹਮਣੇ ਚੱਲਦੀ ਆ, ਇੱਕ ਇੱਧਰ ਆ ਚੱਲ ਰਹੀ ਆ। ਦੋਹਾਂ ਨੇ ਇੱਕ ਘੇਰੇ 'ਚ ਲਾਈਆਂ ਹੋਈਆਂ ਨੇ ਦੋਹੇ। ਮੰਨ ਲਓ ਇੱਕ ਅੱਗੇ ਚੱਲ ਰਹੀ ਹੈ, ਇੱਕ ਥੋੜ੍ਹੀ ਜਿਹੀ ਪਿੱਛੇ ਚੱਲਦੀ ਆ। ਦਾਣੇ ਦੋਏ ਇੱਕ ਟਰਾਲੀ 'ਚ ਪਾ ਰਹੇ ਆ, ਬਾਕੀ ਦਾ ਨਾਲ ਹੁੰਦੀ ਦਿਖਾ ਰਹੇ ਆ, ਦੇਖੀ ਚੱਲਿਓ ਕਿੱਦਾਂ ਦਾ। ਬਾਕੀ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਨਾਲ ਕਮੈਂਟ ਵੀ ਪੂਰੇ ਕਰਿਆ ਕਰੋ ਦੋਸਤੋ, ਨਾਲ ਲਾਇਕ ਦਾ ਵੀ ਜ਼ਰੂਰ ਬਟਨ ਦੱਬਿਆ ਕਰੋ, ਜਿਹੜਾ ਅੰਗੂਠੇ ਵਾਲਾ ਨਿਸ਼ਾਨ ਆ ਉਹ ਜ਼ਰੂਰ ਦੱਬਿਆ ਕਰੋ ਦੋਸਤੋ। ਬਾਕੀ ਦਿਖਾਉਂਦੇ ਆ ਅੱਗੇ ਅੱਗੇ।
ਹੁਣ ਤਾਂ ਪੂਰੀ ਉਹ ਪੱਕੀ ਪਈ ਆ ਇਹ, ਐਦਾਂ ਦਾ ਇਹਦਾ ਉਹ ਹੈ, ਪੂਰੀ ਐਨ ਪੱਕੀ ਪਈ ਆ ਜੀਰੀ ਦਾ। ਹੁਣ ਦੇਖਦੇ ਆ ਬਾਕੀ ਝਾੜ ਕਿੰਨਾ ਕੁ ਹੈ। ਆ ਗਈ ਸਾਹਮਣੇ। ਇੱਕੇ ਲਾਣੇ ਦੀਆਂ ਕੰਬਾਈਨਾਂ ਨੇ ਇਹ ਦੋਏ ਜਿਹੜੀਆਂ ਚੱਲਦੀਆਂ ਨੇ। ਉਹ ਕਹਿੰਦੇ ਵੀ ਇਕੱਠੇ ਹੀ ਇੱਥੇ ਨਿਬੇੜ ਕੇ ਅੱਗੇ ਹੋ ਜਾਂਗੇ, ਵੀ ਹੁਣ ਇਕੱਠੀਆਂ ਹੀ ਲਾ ਦਿੰਦੇ ਆ, ਫਿਰ ਸਾਡਾ ਥੋੜ੍ਹਾ ਜਿਹਾ ਕੰਮ ਛੇਤੀ ਨਿਬੜ ਜਾਂਦਾ, ਨਾਲੇ ਅਗਲੇ ਤੇ ਵੀ ਨਹੀਂ ਵਜਨ ਜਿਹਾ ਪੈਂਦਾ ਜੀ, ਇਸ ਕਰਕੇ ਦੋਹੇ ਚੱਲ ਰਹੀਆਂ ਨੇ। ਆਹ ਸਾਹਮਣੇ ਆ ਗਈ ਨੇੜੇ ਹੀ, ਸਾਹਮਣੇ ਹੀ ਆ ਰਹੀ ਹੈ। ਦਾਣੇ ਪਾ ਰਹੇ ਆ ਇਹ, ਦੂਜਾ ਡੈਕ ਪੈ ਰਿਹਾ ਹੁਣ। ਉਹ ਵੀ ਆ ਗਈ ਆ ਉਹ ਸਾਹਮਣੇ। ਇਹਦੇ ਤਾਂ ਦਾਣੇ ਪੈ ਗਏ, ਹੁਣ ਦੂਜੀ ਦੇ ਵੀ ਦਿਖਾਉਂਦੇ ਆ। ਆ ਗਈ ਦਾਣੇ ਪਾਉਣ ਲੱਗ ਗਏ। ਦਾਣੇ ਵੀ ਚੈੱਕ ਕਰ ਲਈ ਇਹਦੇ।
ਲਓ ਜੀ, ਚੈੱਕ ਕਰੋ, ਇਹ 'ਚ ਤਿੰਨ ਤਿੰਨ ਬੰਬੂ ਪੈ ਚੁੱਕੇ ਨੇ, ਬਾਕੀ ਚੌਥਾ ਆ ਰਿਹਾ ਹੁਣ। ਥੋੜ੍ਹਾ ਜਿਹਾ ਦਾਣਾ ਕੱਢਦੀਆਂ ਨੇ ਇਹ। ਦੇਖਿਓ ਉਹ। ਲਓ ਜੀ, ਇਹ ਆਪਣਾ ਇੱਧਰ ਬਾਕੀ ਥੋੜ੍ਹੇ ਜਿਹੇ ਖੇਤ ਜਿਹੜੀ ਜੀਰੀ ਤੀ ਉਹ ਨਰਮ ਹੈ, ਇਸ ਕਰਕੇ ਇੱਕੇ ਟਰਾਲੀ ਭਰਾਈ ਆ ਇੱਥੇ। ਆ ਦੋਏ ਦਾਣੇ ਪਾ ਰਹੀਆਂ ਨੇ ਕੰਬਾਈਨਾਂ। ਲਓ ਮਿੱਤਰੋ, ਆਹ ਟਰਾਲੀ ਇੱਕੇ ਭਰੀ ਆ। ਬਾਕੀ ਹਜੇ ਥੋੜ੍ਹਾ ਜਿਹਾ ਦਾਣਾ ਹਰਾ ਤੀ, ਉਹਦੇ ਕਰਕੇ ਥੋੜ੍ਹਾ ਜਿਹਾ ਕਹਿੰਦੇ ਇੱਕ ਦੋ ਦਿਨ ਲੇਟ ਵਢਾ ਲੈਂਦੇ ਆ। ਲਓ ਜੀ, ਦਿਖਾਉਂਦੇ ਆ ਕੁਛ ਹੋਰ ਫਿਰ।